ਜੈ ਸ਼੍ਰੀ ਰਾਮ ਜੀ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਇਹ ਲਾਈਵ ਤਸਵੀਰਾਂ ਹੈ ਦੁਸਰਨੇ ਪੁਲ ਦੀਆਂ, ਜਿੱਥੇ ਕਿ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਪਾਣੀ ਦੀ ਸਪੀਡ ਕਾਫੀ ਜ਼ਿਆਦਾ ਹੋ ਚੁੱਕੀ ਹੈ ਤੇ ਪੱਥਰ ਤੱਕ ਜਿਹੜੇ ਆ ਹਟ ਚੁੱਕੇ ਹੈ। ਇਹ ਉਹੀ ਪਾਣੀ ਹੈ ਜਿਸਨੇ ਪਿਛਲੇ ਕੁਝ ਸਾਲ ਪਹਿਲਾਂ ਕੁਰਾਲੀ ਦੇ ਵਿੱਚ ਕਾਫੀ ਦਹਿਸ਼ਤ ਮਚਾਈ ਸੀ ਤੇ ਪਾਣੀ ਬਰਸਾਤੀ ਪਾਣੀ ਸੀ ਜੋ ਕਿ ਕੁਰਾਲੀ ਦੇ ਵਿੱਚ ਲਗਾਤਾਰ ਇਹਦੇ ਵੱਲੋਂ ਦਹਿਸ਼ਤ ਫੈਲਾਈ ਗਈ ਸੀ ਤੇ ਸਾਰੇ ਕੁਰਾਲੀ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਇਹ ਪਾਣੀ ਪਾਣੀ ਹੋ ਚੁੱਕਿਆ ਸੀ। ਤੇ ਤਸਵੀਰਾਂ ਤੁਹਾਨੂੰ ਪੁਲ ਦੇ ਨਾਲ ਜਿਹੜੀਆਂ ਦਿਖਾ ਰਹੇ ਹਾਂ ਕਿ ਸ਼ਾਇਦ ਇਹ ਪੁਲ ਵੀ ਖਿਸਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਪੁਲ ਦੇ ਵਿੱਚ ਵੀ ਤੇੜਾਂ ਦਰਾਰਾਂ ਸ਼ੁਰੂ ਹੋ ਚੁੱਕੀਆਂ ਹੈ ਤੇ ਪਾਣੀ ਦੀ ਸਪੀਡ ਦੇਖਿਓ ਕਿੰਨੀ ਜ਼ਿਆਦਾ ਤੇਜ਼ ਜਿਹੜੀ ਹੈ ਸਪੀਡ ਉਹ ਵਿਖਾਈ ਦੇ ਰਹੀ ਹੈ। ਤੇ ਫਿਲਹਾਲ ਤੁਹਾਨੂੰ ਇਹ ਤਸਵੀਰਾਂ ਕੁਰਾਲੀ ਦੀਆਂ ਦਿਖਾ ਰਹੇ, ਜਿੱਥੇ ਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ। ਤੁਸੀਂ ਵੀ ਦੱਸਿਓ ਕਿ ਇਸ ਪਾਣੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਪਹਿਲਾਂ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਸੀਗਾ ਜਦੋਂ ਕੁਰਾਲੀ ਦੇ ਵਿੱਚ ਲਗਾਤਾਰ ਪਾਣੀ ਆਇਆ ਸੀ, ਪਰ ਇਸ ਵਕਤ ਜੋ ਪਾਣੀ ਦੀ ਸਪੀਡ ਹੈ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਜੋ ਪੱਥਰ ਪ੍ਰਸ਼ਾਸਨ ਵੱਲੋਂ ਇੱਥੇ ਲਗਾਏ ਗਏ ਸੀ ਉਹ ਪੱਥਰ ਵੀ ਜ਼ਿਆਦਾਤਰ ਹਟਦੇ ਹੋਏ ਨਜ਼ਰ ਵੀ ਆ ਰਹੇ ਨੇ ਤੇ ਲੋਕ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇਸ ਪੁਲ ਤੇ ਖੜੇ ਨੇ ਅਤੇ ਉਹ ਦੇਖਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿੰਨੀ ਤੇਜ਼ ਦੀ ਨਾਲ ਇਹ ਪਾਣੀ ਜੋ ਬਰਸਾਤੀ ਪਾਣੀ ਹੈ ਬੁੱਧਕੀ ਰਾਓ ਨਦੀ ਦੇ ਵਿੱਚ ਆਇਆ ਹੋਇਆ ਹੈ, ਉਸ ਪਾਣੀ ਨੂੰ ਵੀ ਵੇਖ ਰਹੇ ਨੇ।